ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕੁਝ ਦਿਨਾਂ ਤੋਂ ਆਪਾਂ ਗੁਰਬਾਣੀ ਵਿੱਚ ਸੰਤ, ਸਾਧ, ਮਹਾਂਪੁਰਖ, Brahmgiani ਆਦਿ ਸ਼ਬਦ ਕਿਸ ਦੇ ਵਾਸਤੇ ਆਉਂਦੇ ਨੇ, ਇਹ ਵਿਸ਼ਾ ਵਿਚਾਰ ਰਹੇ ਹਾਂ ਔਰ ਸਤਿਗੁਰੂ ਕੋਲੋਂ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਅਸਲ ਦੇ ਵਿੱਚ ਕੌਣ ਸੰਤ ਹੈ, ਕੌਣ ਸਾਧ ਹੈ, ਕੌਣ ਮਹਾਂਪੁਰਖ ਹੈ, ਕੌਣ Brahmgiani ਹੈ। ਇਹਦੇ ਪਹਿਲੇ ਭਾਗ ਦੇ ਵਿੱਚ ਅਸੀਂ ਗੁਰਬਾਣੀ ਦੇ ਪ੍ਰਮਾਣਾਂ ਰਾਹੀਂ ਇਹ ਸਮਝਿਆ ਕਿ ਜਿਸ ਵੇਲੇ ਇੱਕ ਵਚਨ ਸੰਤ ਲਫ਼ਜ਼ ਆਉਂਦਾ ਹੈ ਜਾਂ ਸਾਧ ਲਫ਼ਜ਼ ਆਉਂਦਾ ਹੈ, ਸਾਧੂ ਆਉਂਦਾ ਹੈ, ਇਹ ਗੁਰੂ ਵਾਸਤੇ ਆਉਂਦਾ ਹੈ ਤੇ ਜਾਂ ਫਿਰ ਅਕਾਲ ਪੁਰਖ ਵਾਸਤੇ ਸੰਤ ਸ਼ਬਦ ਵਰਤਿਆ ਜਾਂਦਾ ਹੈ। ਅੱਜ ਅਸੀਂ ਸਤਿਗੁਰੂ ਕੋਲੋਂ ਇਹ ਸਮਝਾਂਗੇ ਕਿ ਜਿਸ ਵੇਲੇ ਬਹੁ ਵਚਨ ਆਉਂਦਾ ਹੈ ਤੇ ਫਿਰ ਕਿਸ ਦੇ ਵਾਸਤੇ ਆਉਂਦਾ ਹੈ। ਹੁਣ ਪਹਿਲਾਂ ਤਾਂ ਇੱਕ ਗੱਲ ਸਮਝਣ ਵਾਲੀ ਹੈ ਕਿ ਬਹੁ ਵਚਨ ਬਣਦਾ ਕਿਵੇਂ ਹੈ। ਜਾਂ ਸ਼ਬਦ ਦਾ ਰੂਪ ਬਦਲਣ ਨਾਲ ਬਹੁਵਚਨ ਬਣਦਾ ਹੈ ਤੇ ਜਾਂ ਉਹਦੇ ਨਾਲ ਸਹਾਇਕ ਸ਼ਬਦ ਲੱਗਣ ਦੇ ਨਾਲ ਬਹੁਵਚਨ ਬਣਦਾ ਹੈ। ਜਿਵੇਂ ਅੱਜ ਦਾ ਪਹਿਲਾ ਪ੍ਰਮਾਣ ਜੋ ਗੁਰੂ ਰਾਮਦਾਸ ਪਾਤਸ਼ਾਹ ਦਾ ਉਚਾਰਨ ਕੀਤਾ ਹੋਇਆ, ਇਹਦੇ ਵਿੱਚ ਸਤਿਗੁਰੂ ਬਖਸ਼ਿਸ਼ ਕਰਦੇ ਸਮਝਾਉਂਦੇ ਨੇ, ਜਿਨ ਗੁਰਮੁਖ ਹਰਿ ਆਰਾਧਿਆ ਤਿਨ ਸੰਤ ਜਨਾ ਜੈਕਾਰ। ਜਿਨ ਗੁਰਮੁਖ ਹਰਿ ਆਰਾਧਿਆ। ਹੁਣ ਗੁਰਮੁਖ ਦੇ ਖੱਖੇ ਨੂੰ ਸਿਹਾਰੀ ਹੈ, ਜਿਨ੍ਹਾਂ ਨੇ ਗੁਰੂ ਵੱਲ ਮੂੰਹ ਕਰਕੇ, ਭਾਵ ਗੁਰੂ ਦੇ ਉਪਦੇਸ਼ ਰਾਹੀਂ ਗੁਰੂ ਦੀ ਸਿੱਖਿਆ ਲੈ ਕੇ ਹਰ ਆਰਾਧਿਆ, ਪਰਮਾਤਮਾ ਨੂੰ ਆਰਾਧਨਾ, ਪਰਮਾਤਮਾ ਦਾ ਸਿਮਰਨ ਕਰਨਾ ਵੀ, ਵਾਹਿਗੁਰੂ ਦਾ ਸਿਮਰਨ ਕਰਨਾ ਵੀ ਜਿਹੜਾ ਹੈ ਗੁਰੂ ਦੀ ਸਿੱਖਿਆ ਦੇ ਬਗੈਰ ਨਹੀਂ ਹੋ ਸਕਦਾ। ਔਰ ਖਿਮਾ ਕਰਨਾ, ਅੱਜ ਅਸੀਂ ਬਹੁਤਾ ਜਿਹੜਾ ਕਰ ਰਹੇ ਹਾਂ ਉਹ ਗੁਰੂ ਕੋਲੋਂ ਪੁੱਛੇ ਬਗੈਰ ਕਰ ਰਹੇ ਹਾਂ, ਲੋਕਾਂ ਕੋਲੋਂ ਪੁੱਛ ਕੇ ਕਰ ਰਹੇ ਹਾਂ ਕਿਵੇਂ ਵਾਹਿਗੁਰੂ ਵਾਹਿਗੁਰੂ ਕਰੀਏ ਜੀ, ਜਿਵੇਂ ਵਾਹਿਗੁਰੂ ਵਾਹਿਗੁਰੂ ਕਰਨਾ ਹੀ ਸਾਰਾ ਸਿਮਰਨ ਹੈ। ਇਹ ਮੇਰਾ ਅੱਜ ਦਾ ਵਿਸ਼ਾ ਨਹੀਂ, ਪਰ ਮੈਂ ਕਿਉਂਕਿ ਇੱਥੇ ਗੱਲ ਬੜੀ ਮਹੱਤਵਪੂਰਨ ਸੀ ਨਾਲ, ਇਸ ਕਰਕੇ ਸਮਝਾਉਣੀ ਜ਼ਰੂਰੀ ਹੈ। ਪਰ ਵਾਹਿਗੁਰੂ ਨੂੰ ਵੀ ਜਿਹੜਾ ਸਿਮਰਨਾ ਹੈ ਗੁਰੂ ਕੋਲੋਂ ਸਿੱਖਿਆ ਲੈ ਕੇ ਸਿਮਰਨਾ ਹੈ। ਜਿਨ ਗੁਰਮੁਖ ਹੈ ਹਰ ਆਰਾਧਿਆ, ਜਿਨ੍ਹਾਂ ਨੇ ਗੁਰੂ ਦੀ ਸਿੱਖਿਆ ਲੈ ਕੇ ਪਰਮਾਤਮਾ ਨੂੰ ਆਰਾਧਿਆ। ਹੁਣ ਇੱਥੇ ਦੂਸਰਾ ਜੋ ਅੱਜ ਦਾ ਵਿਸ਼ਾ ਸਮਝਣਾ, ਤਿਨ ਸੰਤ ਜਨਾ ਜੈਕਾਰ। ਸੰਤ ਦੇ ਨਾਲ ਜਨਾ ਲਫ਼ਜ਼ ਬਣ ਗਿਆ ਤੇ ਬਹੁਵਚਨ ਬਣ ਗਿਆ ਹੈ। ਇੱਕ ਸੰਤ ਦੀ ਗੱਲ ਨਹੀਂ ਹੋ ਰਹੀ, ਸੰਤ ਜਨਾਂ ਦੀ ਗੱਲ ਹੋ ਰਹੀ ਹੈ। ਹੁਣ ਇਸ ਵੇਲੇ ਦਾ ਭਾਵ ਸਮਝੀਏ, ਜਿਨ੍ਹਾਂ ਨੇ ਗੁਰੂ ਵੱਲ ਮੂੰਹ ਕਰਕੇ, ਗੁਰੂ ਦਾ ਉਪਦੇਸ਼ ਲੈ ਕੇ, ਗੁਰੂ ਦੀ ਸਿੱਖਿਆ ਲੈ ਕੇ ਅਕਾਲ ਪੁਰਖ ਵਾਹਿਗੁਰੂ ਨੂੰ ਸਿਮਰਿਆ, ਉਹਨੂੰ ਆਰਾਧਿਆ, ਉਹਨਾਂ ਸਤ ਸੰਗੀਆਂ ਦਾ ਜੈਕਾਰ ਹੁੰਦਾ ਹੈ। ਮੈਂ ਉਹਨਾਂ ਨੂੰ ਵਡਿਆਈ ਮਿਲਦੀ ਹੈ।
ਸੰਤ ਜਨਾ, ਜਨਾ ਲੱਗਣ ਦੇ ਨਾਲ ਉਹਨਾਂ ਸੰਤ ਜਨਾਂ ਨੂੰ, ਭਾਵ ਉਹਨਾਂ ਸਤਸੰਗੀਆਂ ਨੂੰ, ਇੱਥੇ ਜਨਾਂ ਨਾਲ ਲਫ਼ਜ਼ ਜੁੜਨ ਦੇ ਨਾਲ ਇਹ ਬਹੁਵਚਨ ਬਣ ਗਿਆ। ਔਰ ਇਹਦਾ ਭਾਵ ਜਿਹੜਾ ਹੈ ਉਹ ਹੈ ਕਿ ਉਹਨਾਂ ਸਤਸੰਗੀਆਂ ਨੂੰ ਵਡਿਆਈ ਮਿਲਦੀ ਹੈ। ਉਹਨਾਂ ਸੰਤ ਜਨਾਂ, ਸਤਸੰਗੀਆਂ ਨੂੰ ਇੱਥੇ ਜਿਹੜਾ ਸੰਤ ਜਨ ਕਿਹਾ ਗਿਆ। ਇਸ ਤਰ੍ਹਾਂ ਹੀ ਜਿਹੜਾ ਦੂਸਰਾ ਪ੍ਰਮਾਣ ਹੈ, ਪੰਚਮ ਪਾਤਸ਼ਾਹ ਦਾ ਉਚਾਰਨ ਕੀਤਾ ਹੋਇਆ, ਜਿਹਦੇ ਵਿੱਚ ਪੰਜਵੇਂ ਨਾਨਕ ਗੁਰੂ ਅਰਜਨ ਸਾਹਿਬ ਬਖਸ਼ਿਸ਼ ਕਰਦੇ ਸਮਝਾਉਂਦੇ ਨੇ, ਤਾਹੂ ਸੰਗ ਨਾ ਧਨ ਚਲੈ, ਗ੍ਰਹਿ ਜੋਬਨ ਨਹਿ ਰਾਜ, ਸੰਤ ਸੰਗ ਸਿਮਰਤ ਰਹੋ, ਇਹ ਤੁਹਾਰੈ ਕਾਜ। ਹੁਣ ਇੱਥੇ ਸੰਤ ਦੇ ਨਾਲ ਸੰਗ ਲਫ਼ਜ਼ ਆ ਗਿਆ ਤੇ ਇਹ ਬਹੁਵਚਨ ਬਣ ਗਿਆ। ਇਹ ਦੋਨਾਂ ਅੱਜ ਦੇ ਤਿੰਨਾਂ ਪ੍ਰਮਾਣਾਂ ਦੇ ਵਿੱਚ ਇੱਕ ਸਹਾਇਕ ਲਫ਼ਜ਼ ਨਾਲ ਜੁੜਨ ਦੇ ਨਾਲ ਜਿਹੜਾ ਇਹ ਬਹੁਵਚਨ ਬਣ ਰਿਹਾ। ਤਾਹੂ ਸੰਗ ਨਾ ਧਨ ਚਲੈ, ਭਾਈ ਇਹ ਧਨ ਗ੍ਰਹਿ ਜੋਬਨ ਨਹਿ ਰਾਜ, ਇਹ ਧਨ, ਇਹ ਘਰ, ਇਹ ਜੋਬਨ, ਇਹ ਰਾਜ ਭਾਗ, ਇਹ ਸਾਰੇ ਤੇਰੇ ਸੰਗ ਨਾਲ ਨਹੀਂ ਜਾਣੇ, ਇਹ ਸਭ ਇੱਥੇ ਹੀ ਰਹਿ ਜਾਣੇ ਨੇ। ਇਹਨਾਂ ਦੇ ਮੋਹ ਦੇ ਵਿੱਚ ਹੀ ਪਿਆ ਹੋਇਆ ਇੱਥੇ ਆਪਣਾ ਜੀਵਨ ਦਾ ਸਮਾਂ, ਅਮੋਲਕ ਸਮਾਂ ਅਜਾਈਂ ਨਾ ਗੁਆ। ਤੂੰ ਇਹਨਾਂ ਦੇ ਮਗਰ ਹੀ ਲੱਗਾ ਹੋਇਆ, ਇਹਨਾਂ ਨੂੰ ਇਕੱਠੇ ਕਰਨ ਤੇ ਲੱਗਾ ਹੋਇਆ, ਇਹਨਾਂ ਨੂੰ ਸੰਭਾਲਣ ਤੇ ਲੱਗਾ ਹੋਇਆ, ਇਹ ਤੇਰੇ ਨਾਲ ਨਹੀਂ ਜਾਣੇ। ਸੰਤ ਸੰਗ ਸਿਮਰਤ ਰਹੋ, ਇਹ ਹੈ ਤੁਹਾਰੈ ਕਾਜ। ਅੱਗੇ ਤੇਰੇ ਕੰਮ ਕੀ ਆਉਣਾ? ਸਤ ਸੰਗਤ ਦੇ ਵਿੱਚ ਮਿਲ ਕੇ, ਸਤ ਸੰਗਤ 'ਚ ਜੁੜ ਬੈਠ ਕੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਸਲਾਹ ਕਰਿਆ ਕਰ। ਸੰਤ ਸੰਗ, ਸੰਤ ਸੰਗ ਜਿਸ ਲਫ਼ਜ਼ ਨਾਲ ਲੱਗ ਗਿਆ, ਇਹਦਾ ਮਤਲਬ ਬਹੁਵਚਨ ਬਣ ਗਿਆ ਔਰ ਇਹਦਾ ਮਤਲਬ ਹੈ ਸਤ ਸੰਗਤ ਵਿੱਚ ਬਹਿ ਕੇ। ਇੱਥੇ ਕਿਸੇ ਇੱਕ ਖਾਸ ਵਿਅਕਤੀ ਦੀ ਗੱਲ ਨਹੀਂ ਆ ਰਹੀ ਕਿ ਫਲਾਣੇ ਵਿਅਕਤੀ ਕੋਲ ਬਹਿ ਕੇ। ਬਸ ਇੱਥੇ ਹੀ ਸਭ ਤੋਂ ਵੱਡਾ ਜਿਹੜਾ ਭੁਲੇਖਾ ਪਾਇਆ ਜਾਂਦਾ ਨਾ, ਇੱਥੇ ਹੀ ਪਾਇਆ ਜਾਂਦਾ ਹੈ। ਅਸੀਂ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ, ਗੁਰਬਾਣੀ ਦੇ ਵੱਲ ਸਾਡਾ ਧਿਆਨ ਕੋਈ ਨਹੀਂ। ਅਸੀਂ ਇੱਕ ਇੱਕ ਲਫ਼ਜ਼ ਨੂੰ ਤਰੀਕੇ ਨਾਲ ਸਮਝੀਏ, ਰਿੜਕੀਏ ਗੁਰਬਾਣੀ ਦੇ ਸ਼ਬਦ ਨੂੰ, ਤੇ ਤਾਂ ਸਾਨੂੰ ਪਤਾ ਲੱਗੇ ਵੀ ਸਤਿਗੁਰੂ ਕੀ ਉਪਦੇਸ਼ ਦੇ ਰਹੇ ਨੇ ਸਾਨੂੰ। ਅੱਜ ਦਾ ਤੀਸਰਾ ਪ੍ਰਮਾਣ ਜਿਹੜਾ ਹੈ ਗੁਰੂ ਨਾਨਕ ਪਾਤਸ਼ਾਹ ਦਾ ਉਚਾਰਨ ਕੀਤਾ ਹੋਇਆ। ਹੁਣ ਇਹੀ ਗੱਲ ਸਤਿਗੁਰੂ ਇਹਦੇ ਵਿੱਚ ਸਾਨੂੰ ਸਮਝਾਉਂਦੇ ਨੇ, ਆਸਾ ਮਨਸਾ ਦੋ ਵਿਨਾਸਤ, ਤ੍ਰਿਗੁਣ ਆਸ ਨਿਰਾਸ ਭਈ, ਤੁਰੀ ਅਵਸਥਾ ਗੁਰਮੁਖ ਪਾਈਐ, ਸੰਤ ਸਭਾ ਕੀ ਓਟ ਲਈ। ਇੱਥੇ ਜਿਵੇਂ ਉੱਤੇ ਪਹਿਲੇ ਪ੍ਰਮਾਣ ਦੇ ਵਿੱਚ ਸੰਤ ਦੇ ਨਾਲ ਜਨਾ ਲੱਗਾ ਸੀ, ਬਹੁਵਚਨ ਬਣ ਗਿਆ ਸੀ। ਦੂਜੇ ਦੇ ਵਿੱਚ ਸੰਤ ਦੇ ਨਾਲ ਸੰਗ ਲੱਗਾ, ਬਹੁਵਚਨ ਬਣ ਗਿਆ। ਇੱਥੇ ਸੰਤ ਦੇ ਨਾਲ ਸਭਾ ਲੱਗਾ ਤੇ ਇਹ ਬਹੁਵਚਨ ਬਣ ਗਿਆ।
ਹੁਣ ਇੱਥੇ ਸਤਿਗੁਰੂ ਸਮਝਾਉਂਦੇ ਨੇ, ਆਸਾ ਮਨਸਾ ਦੋ ਬਿਨਾਸਤ। ਤੇਰੀਆਂ ਸਭ ਆਸਾਂ ਵੀ ਤੇ ਮਨਸਾ ਵੀ, ਮਨਸਾ ਭਾਵ ਲਾਲਸਾ, ਤ੍ਰਿਸ਼ਨਾ, ਇਹ ਸਾਰੀਆਂ ਖਤਮ ਹੋ ਜਾਣਗੀਆਂ। ਤ੍ਰਿਗੁਣ ਆਸ ਨਿਰਾਸ ਭਈ, ਇਹ ਤ੍ਰਿਗੁਣੀ ਮਾਇਆ ਜਿਹੜੀ ਹੈ ਇਹਦੇ ਤੋਂ ਤੇਰਾ ਮਨ ਜਿਹੜਾ ਹੈ ਉਹ ਉਹਦੇ ਵਿੱਚ ਡੁੱਬਿਆ ਪਿਆ, ਉਹ ਚੋਂ ਨਿਕਲ ਆਏਗਾ। ਜਿਹੜਾ ਤੂੰ ਅੱਜ ਸਿਰਫ ਇਹ ਤ੍ਰੈਗੁਣੀ ਮਾਇਆ ਦੀ ਮਗਰ ਲੱਗਾ ਹੋਇਆ, ਉਸ ਤੋਂ ਮੁਕਤ ਹੋ ਜਾਏਗਾ। ਇਹੋ ਜਿਹੀ ਉੱਚੀ ਆਤਮਿਕ ਅਵਸਥਾ ਕਿਵੇਂ ਪਾਈ ਜਾਏਗੀ? ਤੁਰੀ ਅਵਸਥਾ, ਇਹੋ ਜਿਹੀ ਉੱਚੀ ਆਤਮਿਕ ਅਵਸਥਾ ਗੁਰਮੁਖ ਪਾਈਐ। ਗੁਰੂ ਦੀ ਸਿੱਖਿਆ ਲੈ ਕੇ, ਗੁਰੂ ਦਾ ਉਪਦੇਸ਼ ਲੈ ਕੇ ਤਾਂ ਇਹ ਉੱਚੀ ਆਤਮਿਕ ਅਵਸਥਾ ਬਣੇਗੀ। ਸੰਤ ਸਭਾ ਕੀ ਓਟ ਲਈ, ਸਤ ਸੰਗਤ ਦੀ ਓਟ ਲਈ। ਸਤ ਸੰਗਤ ਵਿੱਚ ਆ ਕੇ ਗੁਰੂ ਦਾ ਉਪਦੇਸ਼ ਸੁਣਿਆ, ਸਤ ਸੰਗਤ ਵਿੱਚ ਆ ਕੇ ਗੁਰਬਾਣੀ ਨੂੰ ਵਿਚਾਰਿਆ, ਸਮਝਿਆ, ਰਿੜਕਿਆ। ਬਸ ਜੇ ਸਤ ਸੰਗਤ ਦੇ ਵਿੱਚ ਆ ਗਏ, ਇੱਥੇ ਜਿੱਥੇ ਵੀ ਸੰਤ ਲਫ਼ਜ਼ ਵਰਤ ਹੋ ਰਿਹਾ, ਇਹ ਬਹੁਵਚਨ ਹੋ ਰਿਹਾ ਤੇ ਸਤ ਸੰਗਤ ਦੀ ਗੱਲ ਹੋ ਰਹੀ ਹੈ। ਸਤ ਸੰਗਤ ਦੇ ਵਿੱਚ ਜੁੜ ਕੇ ਆਪਾਂ ਸਾਰੇ ਹੀ ਸੰਤ ਹਾਂ। ਸਤ ਸੰਗਤ ਦੇ ਵਿੱਚ ਜਿਨ੍ਹਾਂ ਨੂੰ ਬੈਠਿਆਂ ਦੇ ਦਰਸ਼ਨ ਕਰਨੇ, ਉਹ ਸਾਰੇ ਹੀ ਸੰਤ ਨੇ। ਉਸ ਸਮੇਂ ਦੇ ਵਿੱਚ ਆਪਾਂ ਸਾਰੇ ਉਸ ਵੇਲੇ ਸੰਤ ਰੂਪ ਹੋਏ ਹੁੰਦੇ ਆ। ਲੇਕਿਨ ਕੋਈ ਕਹੇ ਕਿ ਮੈਂ ਹੁਣ ਸੰਤ ਰੂਪ ਹੋ ਗਿਆ ਤੇ ਹੁਣ ਮੈਨੂੰ ਮੱਥਾ ਟੇਕੋ, ਮੈਂ ਇੰਡੀਵਿਜੂਅਲ ਸੰਤ ਬਣ ਗਿਆ, ਨਹੀਂ, ਇਹਦਾ ਕੋਈ ਪ੍ਰੋਵੀਜ਼ਨ ਨਹੀਂ ਹੈ ਗੁਰਮਤਿ ਦੇ ਵਿੱਚ, ਗੁਰਬਾਣੀ ਦੇ ਵਿੱਚ। ਜਿਹੜੇ ਬਣੇ ਫਿਰਦੇ ਨੇ, ਇੱਕ ਸਿਰਫ ਐਵੇਂ ਭੇਖ ਬਣਾਇਆ ਹੋਇਆ, ਇਹਦਾ ਕੋਈ ਗੁਰਬਾਣੀ ਦੇ ਵਿੱਚ ਪ੍ਰੋਵੀਜ਼ਨ ਨਹੀਂ ਹੈ। ਅੱਜ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।